ਡੀਐਸ ਨਿਊਜ਼ ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਟਾਲਾ ਧਿਆਨਪੁਰ ਕੋਟਲੀ ਵਿਖੇ ਬਾਬਾ ਲਾਲ ਜੀ ਦਾ ਛੇ ਸੌ ਸੱਤਰਵਾਂ ਜਨਮ ਦਿਨ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ ਔਰ ਸੰਗਤਾਂ ਦਰਸ਼ਨ ਦੀਦਾਰੇ ਕਰਦੇ ਹੋਈਆਂ। ਤੇ ਨਵੀਆਂ ਤਾਜ਼ੀਆਂ ਖਬਰਾਂ ਦੇ ਨਾਲ ਜੁੜੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਪੱਤਰਕਾਰ ਰਮੇਸ਼ ਕੁਮਾਰ ਦੀ ਖਾਸ ਰਿਪੋਰਟ। ਧੰਨਵਾਦ।
ਤੁਸੀਂ ਤੇ ਵੀਡੀਓ ਬਣਾਉਂਦੇ ਹੋ।
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ ਜੀ। ਉਹ ਆਰਾਮ ਨਾਲ ਵੀਰ, ਆਰਾਮ ਨਾਲ।
बाबा लाल जी के जन्मदिन की बहुत बहुत बधाई हो।
ਆ ਇੱਧਰ ਬਣਾ ਲਓ, ਵੀਡੀਓ ਬਣਾਈ ਪੰਛੀ ਚੱਲਦੀ ਹੈ।
ਚਲੋ ਆਜੋ ਆਜੋ ਆਜੋ, ਲਿਓ ਲਿਓ, ਇਹ ਇੱਕ ਮੁੰਡਾ ਹੋਣਾ ਇਹਨਾਂ ਦਾ।
ਹੋ ਗਈ।
ਅਬੋ ਵੀ ਕੱਲ ਜਾ ਕੇ ਦੇ ਦੇਣਾ ਇਹਨਾਂ ਨੂੰ। ਚਲੋ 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 ਬਾਬਾ ਲਾਲ ਜੀ। ਮੇਰੇ ਕੋ ਪੱਗੂ ਬਣਾ ਲੈਣਾ, ਪੱਗੂ।
ਇੱਕ ਮਿੰਟ, ਹੋਣਗੇ ਹੋਣਗੇ, ਚਲੋ। ਇੱਕ ਮਿੰਟ, ਇੱਕ ਮਿੰਟ। ਹੋ ਗਿਆ ਜੀ।
ਆਪਣੇ ਪ੍ਰਚਾਰ ਬਾਬਾ ਜੀ ਬਾਰੇ ਦੱਸੋ।
ਜੰਡਿਆਲਾ ਗੁਰੂ ਲੰਗਰ ਕਮੇਟੀ ਆਪਣੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਇੱਥੇ ਹੀ ਹਰ ਸਾਲ ਲੰਗਰ ਆਪਣਾ ਮਹਾਰਾਜ ਦੇ ਦਰਬਾਰ ਲਗਾਈਦਾ ਤੇ ਆਪਣੇ ਧਿਆਨਪੁਰ ਵਾਸੀ ਆਪਣਾ ਪੂਰਾ ਸਾਥ ਦਿੰਦੇ ਆ ਤੇ ਪੁਲਿਸ ਮੁਲਾਜ਼ਮ ਬਹੁਤ ਵਧੀਆ ਡਿਪਾਰਟਮੈਂਟ ਹੈ। ਤੇ ਬਾਕੀ ਆਪਣੇ ਸੱਜਣ ਮਿੱਤਰ, ਭਰਾ, ਛੋਟੇ ਵੀਰ, ਬੱਚੇ, ਭੈਣਾਂ,
ਖਾਣੇ ਵਾਲੇ ਵੀ ਖਲੋਤੇ ਦੇ ਨੇ, ਖਾਣੇ ਵਾਲੇ ਵੀ ਖਲੋਤੇ।
ਤੇ ਸਾਰਾ ਕੁਝ ਸਹਿਯੋਗ ਨਾਲ ਬਣਾਇਆ ਜਾ ਰਿਹਾ।
ਸ਼ਹਿਰ ਸ਼ਹਿਰ ਦੇ ਸਹਿਯੋਗ
ਬਾਕੀ ਆਪਣੇ
ਜੈ ਸ਼੍ਰੀ ਬਾਬਾ ਲਾਲ ਦਿਆਲ। ਜੰਡਿਆਲਾ ਗੁਰੂ ਲੰਗਰ ਕਮੇਟੀ, ਸ਼ਹਿਰ ਨਿਵਾਸੀਆਂ ਦੇ ਸਾਰੇ ਸ਼ਹਿਰ ਦੇ ਸਹਿਯੋਗ ਦੇ ਨਾਲ, ਭੈਣ ਭਰਾਵਾਂ ਦੇ ਪਿਆਰ ਦੇ ਨਾਲ ਜੰਡਿਆਲਾ ਗੁਰੂ ਲੰਗਰ ਕਮੇਟੀ
ਪਾਉਂਦੇ ਨੇ ਤੇ ਮਹਾਰਾਜ ਜੀ ਕੋਈ ਸਾਲ ਬਾਅਦ, ਕੋਈ ਡੇਢ ਸਾਲ ਬਾਅਦ ਵਾਜਿਆਂ ਦੇ ਨਾਲ ਪੁੱਤਰਾਂ ਦੀਆਂ ਦਾਤਾਂ ਲੈ ਕੇ ਆ ਜਾਂਦੇ ਨੇ ਤੇ ਮਹਾਰਾਜ ਜੀ ਦਾ ਧੰਨਵਾਦ, ਨਮਸਕਾਰ ਕਰਦੇ ਨੇ। ਅੱਜ ਉਹਦੇ ਨਾਮ ਤੇ, ਬਾਬਾ ਲਾਲ ਜੀ ਦੇ ਨਾਮ ਤੇ ਵੇਖੋ ਚਾਰੇ ਪਾਸੇ ਜੈ ਜੈਕਾਰ ਹੋ ਰਹੀ ਆ, ਸੰਗਤ ਦੇ ਜੈਕਾਰੇ ਲੱਗ ਰਹੇ ਨੇ। ਬੜੀ ਧੂਮ ਧਾਮ ਨਾਲ ਮਹਾਰਾਜ ਜੀ ਦਾ ਜਨਮ ਦਿਨ ਮਨਾਇਆ ਜਾਂਦਾ ਵਾ। ਅੱਜ ਛੇ ਸੌ ਸੱਤਰਵਾਂ ਜਨਮ ਦਿਨ ਆ ਜੀ ਤੇ ਦੇਖੋ ਸਾਰੇ ਪਾਸੇ ਬਾਬਾ ਲਾਲ ਜੀ ਜੈ ਜੈਕਾਰ ਹੋਈ ਆ ਚਾਰੇ ਪਾਸੇ। ਮਹਾਰਾਜ ਝੋਲੀ ਫਲ ਪਾਉਂਦੇ ਨੇ। ਉਹ ਆਂਦੇ ਵੀ ਦਿੰਦੇ ਦੇਖਿਆ ਨਹੀਂ, ਗੋਦੀ ਪਾ ਵੇਖਿਆ। ਮਹਾਰਾਜ ਫਲ ਪਾਉਂਦੇ ਨੇ, ਕੋਈ ਸਾਲ ਬਾਅਦ, ਕੋਈ ਡੇਢ ਸਾਲ ਬਾਅਦ ਪੁੱਤਰਾਂ ਦੀਆਂ ਦਾਤਾਂ ਲੈ ਕੇ ਮਹਾਰਾਜ ਦਾ ਨਮਸਕਾਰ, ਧੰਨਵਾਦ ਕਰਨ ਆਉਂਦੇ ਨੇ ਜੀ। ਤੋਂ ਸਾਰੀ ਸੰਗਤ ਨੂੰ ਬਾਬਾ ਲਾਲ ਜੀ ਦੇ ਛੇ ਸੌ ਸੱਤਰਵੇਂ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਜੀ। ਜੈਕਾਰਾ ਬਾਬਾ।